ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੇਲਾ, ਅੱਜ ਮੇਰੇ ਅਨੰਦਪੁਰ ਦਾ ਸ਼ੁਰੂ ਹੋ ਗਿਆ ਮੇਲਾ। ਤੈਨੂੰ ਕਿਹਾ ਸੀ ਡੁੱਲ ਨਾ ਜਾਵੇ।
ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਹਾ ਬਲੌਗ 'ਚ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਬੀਬੀ ਜੀ ਨੂੰ ਲੈ ਕੇ ਦਵਾਈ ਲਿਆਉਣ। ਬੀਬੀ ਜੀ ਨੇ ਦਵਾਈ ਲਿਆਉਣੀ ਹੈ, ਕਹਿੰਦੇ ਠੀਕ ਨਹੀਂ ਹੈਗੇ ਆ, ਦਵਾਈ ਲੈ ਕੇ ਆਉਂਦੇ ਆ, ਫਿਰ ਬੀਬੀ ਜੀ ਨੂੰ ਚੱਲਦੇ ਨਾਲ ਲੈ ਕੇ ਚੱਲੀਏ।
ਹੋਰ ਪੁੱਤ, ਹੋਰ ਪੁੱਤਰ, ਚਲੋ ਚਲੋ।
ਬੀਬੀ ਜੀ, ਹੋਰ ਚਲੋ ਚੱਲੀਏ। ਲੋ ਜੀ, ਅਸੀਂ ਪਹੁੰਚ ਗਏ ਆ ਅਸ਼ੋਕ ਹਸਪੀਟਲ ਬੀਬੀ ਜੀ ਦਵਾਈ ਲੈਣ। ਬੀਬੀ ਜੀ ਦੀ ਦਵਾਈ ਇੱਥੋਂ ਹੀ ਚੱਲਦੀ ਆ। ਚਲੋ ਹੁਣ ਦਵਾਈ ਲੈਂਦੇ ਆ ਬੀਬੀ ਜੀ ਲਈ।
ਮਤਲਬ ਦੀ ਇਹ
<laughs> ਡੈਡੀ ਜੀ ਦੇਖੋ ਅੱਜ ਕੀ ਕਹਿੰਦੇ।
ਮਤਲਬ ਦੀ ਦਵਾਈ।
ਮੈਂ ਸਾਈਡ ਬੋਰਡ ਨੂੰ ਨਹੀਂ, ਮੈਂ ਤਾਂ ਹੁੱਦਾ
ਇਹ ਸੈਡ ਬੋਰਡ, ਸੈਡ ਬੋਰਡ ਨਹੀਂ ਬੀਬੀ, sandwich ਹੁੰਦਾ। sandwich ਬਣਾਉਣਾ ਅੱਜ ਅਸੀਂ।
ਉਹ ਨਹੀਂ ਖੜਾ ਹੁੰਦਾ ਰਵਾ।
ਇਸ ਲਈ ਅੱਜ ਡੈਡੀ ਦੇ ਦੁਆਲੇ ਹੋਏ ਆ, ਸਾਨੂੰ ਪੈਸੇ ਦਿਓ, ਅਸੀਂ ਸਮਾਨ ਲਿਆਈਏ। ਡੈਡੀ ਜੀ ਦੁਖੀ ਹੋ ਗਏ, ਕਹਿੰਦੇ ਸਾਰੇ ਮੇਰੇ ਦੁਆਲੇ ਹੋ ਗਏ। ਕੀ ਹੋਇਆ ਬੀਬੀ? ਬੀਬੀ ਨੂੰ ਅੱਜ ਟੋਫੀ ਮਿਲ ਗਈ, ਡਾਕਟਰ ਨੇ ਟੋਫੀ ਦੇ ਦਿੱਤੀ, ਖੁਸ਼ ਹੋ ਗਏ ਸਾਰਿਆਂ ਨੂੰ।
ਡਾਕਟਰ ਦੇ ਦਵਾਈ ਲੈ ਕੇ ਆਈ ਕਿ ਡਾਕਟਰ ਨਹੀਂ ਦੇ?
ਉਹਨਾਂ ਨੂੰ ਵੀ ਮਿਲੇ ਸੀਗੇ, ਫਿਰ ਉਹ ਕਹਿੰਦੇ ਆ ਲੋ ਟੋਫੀ, ਬੀਬੀ ਖੁਸ਼ ਹੋ ਗਈ।
ਟੌਫੀ ਨਾਲ ਹੀ ਸਾਰਤਾ।
ਆਹ ਸਾਡੇ ਹੈਗੇ ਕੱਪੜੇ,
ਮੈਂ ਪਿਆਰ ਨਾਲ ਸੀਗੀ, ਹੱਸ ਗਈ।
ਹਾਂ।
ਲਾਈਟ ਹੈ ਨਹੀਂ, ਧੋਣੇ ਆ।
ਇੱਕ ਇਹਨੂੰ।
ਲਾਈਟ ਹੈ ਨਹੀਂ, ਸਾਰੇ ਪਾਸੇ ਅਸੀਂ ਫੋਨ ਕਰਕੇ ਪੁੱਛ ਲਿਆ, ਲਾਈਟ ਹੈ ਨਹੀਂ ਗੀ। ਹਾਂਜੀ, ਹੁਣ ਅਸੀਂ ਚੱਲੇ ਮੰਮੀ ਜੀ ਨਾਲ, ਬੀਬੀ ਜੀ ਨਾਲ ਦਵਾਈ ਲਿਆਂਦੀ ਆ ਤੇ ਹੁਣ ਅਸੀਂ ਸਮਾਨ ਲਿਆਣਾ, ਕਿਉਂਕਿ ਅਸੀਂ ਅੱਜ ਬਣਾਉਣਾ sandwich. ਬੀਬੀ ਕਾਹਦੀ ਕਹੀ ਜਾਂਦੇ ਆ ਬਣਾਓ sandwich, ਪਰ sandwich ਉਹਨਾਂ ਨੂੰ ਕਹਿਣਾ ਨਹੀਂ ਆਉਂਦਾ।
ਹਾਂਜੀ। ਅੱਜ ਅਸੀਂ ਫਿਰ ਹੁਣ ਬਾਜ਼ਾਰ ਤੋਂ ਸਬਜ਼ੀਆਂ ਲਿਆਵਾਂਗੇ, ਫਿਰ ਬਣਾਵਾਂਗੇ।
ਹਾਂਜੀ। ਚਲੋ ਹੁਣ ਲਿਆਉਂਦੇ ਸਮਾਨ ਸਾਰਾ ਜੋ ਉਹ 'ਚ ਪੈਣਾ ਆ, ਸੋ ਫਿਰ ਬਣਾਵਾਂਗੇ ਅਸੀਂ।
ਹਾਂਜੀ। ਹਾਂਜੀ।
ਲੋ ਜੀ, ਆਪਾਂ ਹੁਣ ਬਾਜ਼ਾਰ ਆ ਗਏ ਆ ਤੇ ਮੰਮੀ ਜੀ ਸਬਜ਼ੀ ਲੈ ਰਹੇ ਆ, ਕਿਹੜੀ ਕਿਹੜੀ ਲੈ ਕੇ ਜਾਣੀ ਆ। ਤੇ ਹਲਚਲ ਬਹੁਤ ਆ, ਹੋਲਾ ਮਹੱਲਾ ਹੁਣ ਆਉਣ ਲੱਗਾ ਆ, ਤਾਂ ਕਰਕੇ ਸੰਗਤ ਆਉਂਦੀਆਂ ਜਾਂਦੀਆਂ ਬਹੁਤ ਆ ਇੱਧਰਲੋਂ ਸਾਈਡ ਨੂੰ। ਚਲੋ ਸਬਜ਼ੀ ਲੈ ਲਈਏ ਪਹਿਲਾਂ ਮੰਮੀ ਜੀ। ਹਾਂਜੀ, ਕਹਿੰਦੇ sandwich ਦੀ ਤਿਆਰੀ ਹੋ ਰਹੀ ਆ, ਸਬਜ਼ੀਆਂ ਨੂੰ ਕੱਦੂਕਸ ਕੀਤਾ ਜਾ ਰਿਹਾ ਆ। ਕਿਉਂ ਮੰਮੀ ਜੀ? ਇੱਧਰ ਬੀਬੀ ਜੀ ਚੀਜ਼ੀ ਖਾਂਦੇ ਆ, ਖਾ ਹਟੇ। ਬੀਬੀ, ਕੀ ਬਣਨਾ ਅੱਜ, ਦੱਸੋ?
ਚੇਤਾ ਭੁੱਲ ਗਿਆ,
ਬੀਬੀ ਸੰਗ ਗਏ, ਕਿਉਂਕਿ ਬੀਬੀ ਨੂੰ ਥੋੜਾ ਬੋਲਣਾ ਨਹੀਂ ਆਉਂਦਾ।
ਚੇਤਾ ਭੁੱਲ ਗਿਆ।
ਕਿਆ sandwich?
ਮੈਂ।
ਸੈਂਡਵਿਚ ਆ, ਪਰਫੈਕਟ ਬੋਲ ਗਏ।
ਪਹਿਲਾਂ ਕੀ ਕਹਿੰਦੇ ਸੀਗੇ?
ਪਹਿਲਾਂ ਕੀ ਕਹਿੰਦੇ ਸੀ? ਸੈਂਡਬੋਗ।
ਹਾਂ, ਪਹਿਲਾਂ ਸੈਂਡਵਿਚ ਕਹਿੰਦੇ ਸੀ, ਹੁਣ sandwich ਕਹਿੰਦੇ ਆ। ਲੋ ਜੀ, ਇੱਧਰ ਮੰਮੀ ਤਿਆਰੀ ਕਰਦੇ ਹੋਏ। ਹਾਂਜੀ, ਅੱਜ ਬਣਾ ਕੇ ਦਿਖਾਵਾਂਗੇ।
ਸਿਲੰਡਰ ਬਾਹਰ ਕੱਢ ਕੇ ਬਣਾਵਾਂਗੇ।
ਹਾਂਜੀ।
ਨਿਆਣਿਆਂ ਨੂੰ ਕੀ ਪਤਾ ਪੁੱਤ ਕੋਈ ਚੀਜ਼ਾਂ।
ਹਾਂਜੀ ਹਾਂਜੀ, ਚਲੋ ਅੱਜ ਬਣਾ ਕੇ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਬਣਦਾ ਹੈ, ਹਨਾ ਮੰਮੀ?
ਅਸੀਂ ਇਹ ਕੱਦੂਕਸ ਕਰ ਲੈਣਾ ਸ਼ਿਮਲਾ ਮਿਰਚ।
ਚਲੋ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ ਕੀ ਕੀ ਚੀਜ਼ਾਂ ਆ ਪੈਣੀਆਂ ਇਹਦੇ ਵਿੱਚ। ਲੋ ਜੀ, ਇਹਨੂੰ ਕੱਦੂਕਸ ਕਰਨੇ ਦਾ ਕੋਈ ਫਾਇਦਾ ਨਹੀਂ ਹੋਇਆ।
ਨਹੀਂ, ਕਰ ਲਿਆ ਵੈਸੇ, ਮੋਟਾ ਮੋਟਾ, ਕਿਹੜਾ ਬਰੀਕ ਕਰ ਲਿਆ।
ਹਾਂ, ਇਹ ਹੈਗੀ ਆ ਸ਼ਿਮਲਾ ਮਿਰਚ।
ਹਾਂਜੀ।
ਆ ਹੈਗਾ ਟਮਾਟਰ ਆ, ਖੀਰੇ ਤੇ ਪਿਆਜ਼। ਇਹ ਸਾਰੀਆਂ ਚੀਜ਼ਾਂ ਅਸੀਂ ਪਾਵਾਂਗੇ ਤੇ ਅਸੀਂ ਪਹਿਲਾਂ ਉਹ ਬਣਾਉਣਾ ਆ, ਹਨਾ, ਦਹੀਂ ਨਾਲ, ਫਿਰ ਉਹਨੂੰ ਅਸੀਂ ਉਹਨਾਂ ਨਾਲ ਫਿਲ ਕਰ ਦੇਣਾ ਬ੍ਰੈਡ sandwich, ਹਨਾ।
ਆਹ ਕਿੱਦਾਂ ਬਣਾਵਾਂਗੇ ਦੱਸੀ
ਹਾਂਜੀ।
ਹਾਂ।
ਜਿੱਦਾਂ ਬਣਦਾ ਰਹੂਗਾ ਦੱਸਦੇ ਰਵਾਂਗੇ। ਹੁਣ ਅਸੀਂ ਸਾਰਾ ਕੁਝ ਕੱਟ ਲੈਂਦੇ ਹਾਂ, ਹਨਾ।
ਹਾਂਜੀ ਹਾਂਜੀ।
ਲੋ ਜੀ, ਸਿਲੰਡਰ ਕਹਿੰਦੇ ਬਾਹਰ ਲਾ ਲਿਆ ਆ ਤੇ ਸਾਰਾ ਸਮਾਨ ਵੀ ਲੈ ਆਂਦਾ ਆ। ਇੱਧਰ ਬ੍ਰੈਡ ਆ ਜੋ ਮੇਨ ਆ, ਤੇ ਇੱਧਰ ਖੀਰਾ, ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ, ਮਸਾਲਾ ਤੇ ਮਿਰਚ ਤੇ ਧਨੀਆ ਤੇ ਨਮਕ, ਸਾਰਾ ਸਮਾਨ। ਇੱਧਰ ਦਹੀਂ ਆ, ਇਹ ਦਹੀਂ ਨਾਲ ਬਣਾਉਣਾ ਅਸੀਂ ਕੁਛ ਨਾ ਕੁਛ। ਹਾਂਜੀ, ਤੇ ਉੱਧਰ ਸੌਸ ਵੀ ਲੈ ਆਂਦੀ ਆ। ਪਹਿਲਾਂ ਭੁੱਲ ਗਏ ਸੀ, ਫਿਰ ਦੁਬਾਰਾ ਲੈ ਕੇ ਆਏ ਆ।
ਤੇ ਹਲਵਾਈ ਸਾਹਿਬ ਬੈਠੇ।
ਹਾਂਜੀ, ਪੂਰੀ ਤਿਆਰੀ 'ਚ ਹੈ। ਹਲਵਾਈ ਜੀ ਕਹਿੰਦੇ ਸਤਿ ਸ੍ਰੀ ਅਕਾਲ। ਇਹ ਕਿੱਦਾਂ ਦੀ ਸਤਿ ਸ੍ਰੀ ਅਕਾਲ? ਹੀ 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 ਹੀ। ਹਾਂਜੀ, ਪਹਿਲਾਂ ਭੁੱਲ ਗਏ, ਕਹਿੰਦੇ ਹੁਣ ਦੱਸ ਦਈਏ। ਚਲੋ ਹੁਣ ਅਸੀਂ ਤਿਆਰ ਕਰਦੇ। ਚਲੋ ਮੰਮੀ ਜੀ, ਪਾਓ ਇਹਨਾਂ ਵਿੱਚ, ਦਹੀਂ ਵਿੱਚ ਜੋ ਜੋ ਪਾਣਾ ਹੈ।
ਹਾਂਜੀ, ਆਹ ਹੁਣ ਜਾਊਗਾ ਖੀਰਾ।
ਹਾਂਜੀ, ਲੈ ਵੀ ਵੀਰਾ, ਚਲ ਗਿਆ ਖੀਰਾ, ਹੁਣ ਚਲ ਗਈ ਸ਼ਿਮਲਾ ਮਿਰਚ ਤੇ ਟਮਾਟਰ, ਫੇਰ ਹੁਣ ਜਾਊਗਾ ਪਿਆਜ਼। ਹਾਂਜੀ, ਇਹਨੂੰ ਹੁਣ ਏਦਾਂ ਮਿਕਸ ਕਰ ਲੈਣਾ ਅਸੀਂ।
ਹਾਂਜੀ, ਲੱਗਦਾ ਦਹੀਂ ਚ ਮਿਲਾਵਟ ਹੈ, ਪਾਣੀ ਦੀ ਪਾਈ ਹੋ।
ਥੋੜਾ ਜਿਹਾ ਤਾਂ ਪਾਣੀ ਹੁੰਦਾ ਹੀ ਆ। ਹਾਂਜੀ, ਹੁਣ ਗਰਮ ਮਸਾਲਾ, ਧਨੀਆ, ਨੂਣ ਤੇ ਹਰੀ ਮਿਰਚ। ਹਾਂਜੀ, ਇਹ ਵੀ ਜਾਊ।
ਆਹ ਮੇਨ ਸਾਡੀ ਚੀਜ਼ ਆ ਜ਼ਿਆਦਾ।
ਹਾਂਜੀ, ਜਿਹੜਾ ਡੈਕੋਰੇਟ ਕਰ ਦਿੰਦਾ ਹਰੇਕ ਦਾਲ ਸਬਜ਼ੀ ਨੂੰ।
ਲਓ ਜੀ।
ਹੋ ਗਏ ਤਿਆਰ।
ਨਮਕ ਨਾ ਘੱਟ ਹੋਵੇ। ਹੈਂ, ਚੱਲ ਦੇਖ ਕੇ ਪਾ ਲਾਂਗੇ ਫਿਰ।
ਹਾਂਜੀ, ਚਲੋ ਹੁਣ ਅਸੀਂ ਬ੍ਰੈਡ ਨੂੰ ਗਰਮ ਕਰਕੇ ਬਣਾਉਂਦੇ ਹਾਂ sandwich, ਹਨਾ ਮੰਮੀ ਜੀ?
ਹਾਂਜੀ।
ਹਾਂਜੀ। ਲੋ ਜੀ, ਸਾਰੀ ਸਮੱਗਰੀ ਅਸੀਂ ਤਿਆਰ ਕਰ ਲਈ ਆ। ਕਿਉਂ ਮੰਮੀ ਜੀ?
ਹਾਂਜੀ ਹਾਂਜੀ, ਹੁਣ ਇੱਧਰ ਸਿਲੰਡਰ ਤਵਾ ਗਰਮ ਹੁੰਦਾ ਆ, ਫੇਰ ਦੱਸਦੇ ਆ ਨਾ।
ਹਾਂਜੀ, ਫੇਰ ਦੱਸਦੇ ਕਿੱਦਾਂ ਬਣਦੇ। ਮਾਤਾ ਜੀ ਦਾ ਸਪੈਸ਼ਲੀ ਇੰਤਜ਼ਾਰ ਹੋ ਰਿਹਾ ਆ। ਮਾਤਾ ਜੀ ਨੂੰ ਕਿਹਾ ਸੀ ਮੰਜੇ ਤੋਂ ਉੱਠ ਕੇ ਕੁਰਸੀ ਤੇ ਆ ਜਾਓ, ਹੁਣ ਮਾਤਾ ਜੀ ਆ ਗਏ, ਖੁਸ਼ ਹੋ ਕੇ ਪਏ ਆ। ਹਾਂਜੀ, ਬਹਿ ਜਾਓ, ਬਹਿ ਜਾਓ ਮਾਤਾ ਜੀ।
ਮਾਤਾ ਜੀ ਕਹਿੰਦੇ ਬੋਲੀ ਸੁਣਾਣੀ ਅਸੀਂ ਤੁਹਾਨੂੰ ਸਾਰਿਆਂ ਨੂੰ ਹੋਲੇ ਮਹੱਲੇ ਤੇ। ਹਾਂ, ਸੁਣਾਓ ਬੀਬੀ ਜੀ ਬੋਲੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੇਲਾ, ਅੱਜ ਮੇਰੇ ਅਨੰਦਪੁਰ ਦਾ ਸ਼ੁਰੂ ਹੋ ਗਿਆ ਮੇਲਾ, ਅੱਜ ਮੇਰੇ ਅਨੰਦਪੁਰ ਦਾ ਸ਼ੁਰੂ ਹੋ ਗਿਆ ਮੇਲਾ।
ਹਾਂਜੀ, ਮੇਲਾ ਸ਼ੁਰੂ ਹੋ ਗਿਆ ਹੈ ਅਨੰਦਪੁਰ ਸਾਹਿਬ ਹੋਲੇ ਮਹੱਲੇ ਦਾ। ਸੋ ਬੀਬੀ ਕਹਿੰਦੀ ਉੱਥੇ ਬੋਲੀ ਜ਼ਰੂਰ ਸੁਣਾਣੀ ਆ। ਅੱਜ ਸ਼ਹਿਰ ਜਾ ਕੇ ਗਏ ਆ ਤਾਂ ਦੇਖਿਆ ਵੀ ਜਾਂਦੇ ਆ ਤਾਂ ਸੰਗਤਾਂ ਜਾਂਦੀਆਂ ਮੱਥਾ ਟੇਕਣ, ਤੇ ਫਿਰ ਉਹ ਬੋਲੀ ਗਾਣ ਲੱਗ ਪਏ। ਮੈਂ ਕਿਹਾ ਜ਼ਰੂਰ ਬਲੌਗ 'ਚ ਸੁਣਾਇਓ ਤੁਸੀਂ ਬੋਲੀ। <laughs> ਚਲੋ ਹੁਣ ਮੰਮੀ ਜੀ ਅਸੀਂ ਸ਼ੁਰੂ ਕਰੀਏ। ਹਾਂਜੀ, ਬੀਬੀ ਜੀ ਤੁਸੀਂ ਵੀ ਦੇਖਿਓ। <laughs> ਚਲੋ ਹੋਵੋ ਸ਼ੁਰੂ। ਤਵਾ ਅਸੀਂ ਗਰਮ ਕਰ ਲਿਆ ਆ, ਹੁਣ ਘੇ ਪਾ ਦਵਾਂਗੇ ਇਹਦੇ ਉੱਤੇ। ਤਵਾ ਜ਼ਿਆਦਾ ਗਰਮ ਹੋ ਗਿਆ।
ਹਾਂਜੀ, ਇੱਕ ਪਤਲਾ ਨਾ ਹੁਣ ਨਵਾਂ ਲਵਾਂਗੇ।
ਹਾਂਜੀ, ਨਵਾਂ ਲੈਣਾ ਤਵਾ ਅਸੀਂ, ਬਹੁਤ ਪੁਰਾਣਾ ਹੋ ਗਿਆ, ਹੁਣ ਬਦਲੋ ਇਹਨੂੰ ਵੀ।
ਸਾਡੀ ਬੰਦ ਹੋ ਗਿਆ ਅੱਗੇ ਪਤਾ ਨਹੀਂ ਲੱਗਦਾ।
ਹਾਂਜੀ।
ਤਵਾ ਹੈਗਾ ਉੱਥੇ ਦੁਕਾਨ ਤੋਂ ਲੈ ਆਇਆ ਮੋਟਾ।
ਪਿਆ ਹੈ?
ਕਹਿੰਦੇ ਦੁਕਾਨ ਤੇ ਹੈਗਾ ਆ, ਉੱਥੋਂ ਲੈ ਆਇਓ। ਚਲੋ ਹੁਣ ਲੋ ਜੀ, ਬ੍ਰੈਡ ਗਰਮ ਕਰਨ ਲੱਗੇ ਅਸੀਂ ਤਵੇ ਤੇ ਪਾ ਕੇ। ਪਹਿਲਾਂ ਅਸੀਂ ਘੇ ਪਾ ਲਿਆ ਆ ਤੇ ਬ੍ਰੈਡ ਹੁਣ ਉੱਤੇ ਰੱਖ ਲਿਆ।
ਦੋ ਪੀਸ ਰੱਖ ਲੈਂਦੇ।
ਹੁਣ ਅਸੀਂ ਗਰਮ ਕਰੀ ਜਾਣਾ।
ਬਰਾਊਨ ਜਿਹਾ ਕਰ ਲੈਣਾ ਇਹਨਾਂ ਨੂੰ। ਅਸੀਂ ਬਾਜ਼ਾਰ ਚੋਂ ਖਾਂਦੇ, ਬਹੁਤ ਮਹਿੰਗਾ ਆਉਂਦਾ ਇਹ ਪੀਸ।
ਹਾਂ, ਪਸੰਦ ਵੀ ਇਹੀ ਹੁੰਦਾ ਸਾਡੇ ਸਾਰਿਆਂ ਦੇ। ਸਤਿ ਸ੍ਰੀ ਅਕਾਲ, ਕਿੱਦਾਂ ਵੀ ਵਿਨਾਇਕ?
ਸਤਿ ਸ੍ਰੀ ਅਕਾਲ।
ਪਾਗਲ ਬੰਦਾ।
ਲੋ ਜੀ, ਇੱਧਰ ਇੱਕ ਅਸੀਂ ਤਿਆਰ ਕਰ ਲਿਆ sandwich, ਤੇ ਇਹ ਤੁਹਾਨੂੰ ਪਹਿਲਾਂ ਅਸੀਂ ਕਰ ਲਿਆ ਪਰ ਵੀਡੀਓ ਆਵਾਜ਼ ਹੀ ਨਹੀਂ ਆਈ।
ਆ ਦੇ ਦੁਬਾਰਾ।
ਹੁਣ ਦੁਬਾਰਾ ਕਹਿੰਦੇ ਕਰਕੇ ਦਿਖਾਉਂਦੇ ਤੁਹਾਨੂੰ।
ਹਾਂਜੀ
ਹਾਂਜੀ, ਪਹਿਲਾਂ ਆਹ ਦਹੀਂ ਵਾਲਾ ਇੱਦਾਂ ਫਿਲ ਕਰ ਲੈਣਾ ਇਹਦੇ ਵਿੱਚ।
ਹਾਂਜੀ, ਏਦਾਂ ਭਰ ਲੈਣਾ ਇਹਨੇ ਚੰਗੀ ਤਰ੍ਹਾਂ।
ਹਾਂਜੀ, ਇੱਦਾਂ ਭਰ ਲੈਣਾ।
ਹੁਣ ਆਹ ਪੀਸ ਏਦਾਂ ਅਸੀਂ ਤਵੇ
ਹਾਂਜੀ
ਮੈਂ ਇੱਕ ਤਾਂ ਮੇਰੇ ਕੋਲ ਹੈ ਨਹੀਂ
ਤੇ।
ਹਾਂਜੀ, ਇਹ ਹੁਣ ਇੱਦਾਂ ਫਿਲ ਕਰਕੇ ਹੁਣ ਫੇਰ ਇਹਨੂੰ ਫਰਾਈ ਕਰ ਲੈਣਾ ਅਸੀਂ।
ਲੈਣਾ।
ਹਾਂਜੀ, ਇੱਦਾਂ
ਚਲੋ ਜੀ,
ਦੇਖੋ ਸਾਰੇ ਜਾਣੇ, ਇੱਦਾਂ ਕਿੰਨਾ ਵਧੀਆ ਲੱਗ ਰਿਹਾ ਆ।
ਹੁਣ ਬੋਲੀ ਦੁਬਾਰਾ ਪਵਾ ਮਾਤਾ ਤੋਂ।
ਹਾਂ, ਮਾਤਾ ਜੀ ਨੇ ਇੱਕ ਹੋਰ ਬੋਲੀ ਪਾਈ ਆ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਵਿਨਾਇਕ ਬੈਠਾ ਆ,
ਉਹ ਵੀ ਵੇਟ ਕਰਦਾ ਹੋਇਆ।
sandwich ਬਣਦਾ ਹੋਇਆ। ਹਾਂਜੀ, ਇੱਧਰ ਮਾਤਾ ਜੀ ਵੀ ਵੇਟ ਕਰਦੇ ਹੋਏ ਕਦੋਂ ਬਣੂਗਾ। ਚਲੋ ਬੀਬੀ ਜੀ ਬੋਲੀ ਪਾ ਦਿਓ ਉਹੀ ਦੁਬਾਰਾ, ਪਹਿਲਾਂ ਆਵਾਜ਼ ਨਹੀਂ ਆਈ।
ਚਲੋ ਪਾਓ ਬੋਲੀ।
ਸੰਗਤਾਂ ਜਾਂਦੀਆਂ ਅਨੰਦਪੁਰ ਮੇਲਾ ਦੇਖਣ, ਉੱਥੇ ਖਾਂਦੀ ਛਕਦੀ ਲੰਗਰ ਦੁੱਧ ਪਲਾਈਆਂ ਮੀਰ, ਮੇਰੀਆਂ ਭੈਣਾਂ ਨੂੰ ਮਿਲਦੇ ਸੋਹਣੇ ਵੀਰ, ਉੱਥੇ ਭੈਣਾਂ ਨੂੰ ਮਿਲਦੇ ਸੋਹਣੇ ਵੀਰ, ਉੱਥੇ ਭੈਣਾਂ ਨੂੰ ਮਿਲਦੇ ਸੋਹਣੇ ਵੀਰ।
ਹਾਂਜੀ, ਭੈਣਾਂ ਨੂੰ ਮਿਲਦੇ ਸੋਹਣੇ ਵੀਰ। ਹਾਂਜੀ, ਇੱਧਰ ਆ ਜਾਓ ਹੁਣ sandwich ਤੇ।
ਇੱਧਰ ਦੋ ਤਿਆਰ ਹੋ ਗਏ ਆ।
ਹਾਂਜੀ ਹਾਂ, ਦੋ ਹੋ ਗਏ ਤਿਆਰ, ਤੀਜਾ ਹੋਣ ਲੱਗਾ ਆ।
ਹਾਂਜੀ, ਤੇ ਇਹਨਾਂ ਨੂੰ ਹੁਣ ਕੱਟ ਕੇ ਵੀ ਦਿਖਾ ਦਈਏ।
ਹਾਂਜੀ ਹਾਂਜੀ, ਕੱਟ ਕੇ ਦਿਖਾ ਦਿਓ
ਇਹ ਤੇ ਤਾਂ ਜਾਂਦਾ ਤੇ ਪਹਿਲਾਂ ਸਾਂਭ।
ਏਦਾਂ।
ਕੋਈ ਨਹੀਂ।
ਕੋਈ ਨਹੀਂ, ਇੱਧਰ ਪਹਿਲਾਂ ਆਪਣਾ। ਹਾਂਜੀ, ਏਦਾਂ ਕੱਟ ਲੈਣਾ। ਲੋ ਜੀ, ਚੈੱਕ ਕਰੋ ਏਦਾਂ। ਹਾਂਜੀ, sandwich ਹੋ ਗਏ ਤਿਆਰ। ਹਲਵਾਈ ਜਸਵੀਰ ਕੌਰ ਮਹਾਲ।
garhshankar ਵਾਲੇ।
garhshankar ਵਾਲੇ। ਹਾਂਜੀ, garhshankar ਵਾਲੇ, garhshankar ਵਾਲਿਆਂ ਨੇ ਅੱਤ ਕਰਾਤੀ।
ਹਾਂਜੀ ਜੀ, ਆ ਵੀ ਤੁਹਾਨੂੰ ਪਾ ਕੇ ਦਵਾਂਗੇ।
ਹਾਂਜੀ, ਸੌਸ ਪਾ ਕੇ ਦੇਵਾਂਗੇ।
ਇਹ ਵੀ ਖੋਲ ਦੇ।
ਇਹ ਵੀ ਖੋਲਣੀ ਪੈਣੀ ਹੈ ਜ਼ੋਰ ਬਰੋੜ ਨਾਲ।
ਇਹ ਤਾਂ ਕੋਈ ਤਕੜਾ ਬੰਦਾ ਖੋਲ ਸਕਦਾ,
ਹੁਣ ਖੋਲ੍ਹ ਲੈਣੀ ਆ।
ਮਾਤਾ ਜੀ ਨੂੰ ਫੜਾਓ।
ਸਭ ਤੋਂ ਵੱਡਾ ਤਕੜਾ ਬੰਦਾ।
ਆਹ ਕਹਿੰਦੇ ਨਾ ਨਾ ਭਰਾਵਾ।
ਮੈਂ ਤੁਹਾਡੇ ਕੰਮ, ਇਹ ਤੁਹਾਡੇ ਕੰਮ ਆ।
ਹੂੰ, ਚਲੋ
ਕੌਣ ਖੋਲ੍ਹਣੀ ਉਹਨੂੰ ਪਤਾ, ਉਹ ਖੋਲਦਾ ਰਹਿੰਦਾ ਏਦਾਂ ਦੀਆਂ ਬੋਤਲਾਂ।
ਲੈ ਮੁੰਡਿਆ, ਖੋਲ ਕੇ ਦੱਸ।
ਖੋਲ ਦੇ ਹੱਸ। ਹਾਂ, ਲਿਆ ਵੀ ਕਹਿੰਦੇ, ਲਿਆਓ ਲਿਆਓ।
ਉਹਨੂੰ ਪਤਾ,
ਪਰ
ਉਹ ਇਹਨਾਂ ਕੰਮਾਂ 'ਚ ਚੱਲਦਾ ਰਹਿੰਦਾ। ਉਹਦੇ ਕੜਾ ਵੀ ਹੈ ਨਹੀਂ ਖੋਲਣੇ ਨੂੰ।
ਹਾਂ,
ਕੜਾ ਹੈ ਨੀ।
ਮੈਂ ਘਰੇ ਭੁੱਲ ਗਿਆ।
ਇਹ ਸਰਦਾਰ
ਚਾਕੂ ਦੇ ਚਾਕੂ। ਉਹ ਪਿਆ।
ਆ ਪਿਆ।
ਆ ਕਰ ਨਾ ਖੋਲ ਲਾ,
ਆ ਤੇਰੇ ਕੋਲ ਪਿਆ ਚਾਕੂ।
ਤੇਰੇ ਕੋਲ ਘੱਟ ਪਈ ਆ।
ਦੇ ਦੇ, ਮੁੰਡਾ ਕਿੱਦਾਂ ਖੋਲਦਾ।
ਦੇਖਦੇ ਆ,
ਤੈਨੂੰ ਦੱਸਿਆ ਵੀ ਹੁਣ ਖੋਲ ਦੇਣਾ।
ਇਹ ਤੇ ਬਸ ਦੀ ਗੱਲ ਹੈ ਨੀ ਗੀ ਮਾਤਾ।
ਉਹਦੇ ਘਰ ਚੱਲਦਾ ਰਹਿੰਦਾ ਏਦਾਂ ਦਾ ਕੰਮ।
ਉਹ ਤੇ ਬੋਤਲਾਂ
ਇੰਤਜ਼ਾਰ ਤੇ ਸਾਰੇ ਬੈਠੇ ਆ।
ਕਾਤ ਖੋਲਦੀ, ਕਾਤ ਖਾਵਾਂਗੇ।
ਹਾਂ
ਇਹਦੇ ਬਸ ਦੀ ਗੱਲ, ਬੱਚਾ ਆ, ਉਹ ਤਾਂ ਖੋਲ ਨਹੀਂ ਦੱਸ।
ਹਾਂ, ਚਲੋ ਕੋਈ ਨਹੀਂ, ਹੁਣ ਅਸੀਂ ਆਪ ਹੀ ਖੋਲ ਕੇ ਦੇਖਦੇ ਆ।
ਤੁਸੀਂ ਵੀ ਬੱਚੇ ਨਿਆਣੇ।
ਇਹ sandwich ਹੋ ਗਏ ਤਿਆਰ, ਹੁਣ ਅਸੀਂ ਖਾ ਕੇ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ। ਹੈਂ ਮੰਮੀ ਜੀ, ਪਹਿਲਾਂ ਬੀਬੀ ਜੀ ਨੂੰ ਦਈਏ।
ਹਾਂਜੀ।
ਹਾਂਜੀ, ਬੀਬੀ ਜੀ ਕਾਹਦੇ ਇੰਤਜ਼ਾਰ 'ਚ ਬੈਠੇ ਆ।
ਪਹਿਲਾਂ ਉਹਨੂੰ
ਲੈ ਵੀ ਮਾਤਾ, ਤੂੰ ਮੈਨੂੰ ਖਾ ਕੇ ਦੱਸ ਪਹਿਲਾਂ। ਲੈ ਵੀ ਹੁਣ ਮਾਤਾ ਜੀ ਨੂੰ ਦੱਸੀਏ।
ਉਹ ਇਹ ਦੂਆ ਤਾਂ ਲਿਆ ਪੇਪਰ।
ਅੱਛਾ, ਟਿਸ਼ੂ ਪੇਪਰ ਵੀ ਲਿਆਣਾ ਕਹਿੰਦੇ, ਐਨ ਪੂਰੀ ਜਿੱਦਾਂ ਬਾਜ਼ਾਰ ਖਾਂਦੇ ਹੁੰਦੇ ਆ ਅਸੀਂ।
ਏਦਾਂ ਹੀ ਆ ਇਹ ਹਲਵਾਈ ਹੁਣ ਵੀ ਏਦਾਂ ਹੀ ਚੱਲਦਾ ਬਣਦਾ।
ਹਾਂਜੀ, ਬੋਤਲ ਅਸੀਂ ਖੋਲਣ ਨੂੰ ਡੈਡੀ ਜੀ ਨੂੰ ਫੜਾਤੀ ਆ।
ਹਾਂ।
ਅਸੀਂ ਡੈਡੀ ਜੀ ਖੋਲ ਕੇ ਫੜਾਓ ਸਾਨੂੰ।
ਮੇਰਾ ਕੜਾ ਮੋਟਾ ਹੈ।
ਓਹੋ।
ਓਹੋ, ਲੱਗਦਾ ਹੁਣ ਬੋਤਲ ਦਾ ਵੀ ਔਖਾ ਹੀ ਆ।
ਚਾਬੀ ਹੋ ਗਈ।
ਬੜਾ ਮੌਕਾ ਹੈ।
ਆਹ ਚਾਰ ਪੀਸ ਸ਼ਹਿਰ 120, 150 ਨੂੰ ਦਿੰਦੇ ਚਾਰ ਪੀਸ। ਹਾਂ, ਏਦਾਂ ਆ।
100।
100, 150 ਨੂੰ ਦਿੰਦੇ ਆ ਚਾਰ ਪੀਸ।
2 ਰੁਪਈਆ।
ਚਾਰ 150 ਨੂੰ।
ਉੱਥੇ ਹਾਂ ਹੀ ਨਹੀਂ ਗਰੀਬ ਆ।
ਹੋਰ ਆਹੀ ਚੀਜ਼ਾਂ ਹੁੰਦੀਆਂ।
ਉੱਥੇ ਐਵੇਂ ਇੰਨੇ ਨੂੰ ਖਾਣੀ, ਇੱਥੇ ਬਣਾ ਕੇ ਖਾ ਲਿਆ ਕਰੋ।
ਤਾਂ ਹੀ ਆਪੇ ਲੱਗੇ ਘਰੇ ਹੀ ਹਲਵਾਈ।
ਆਹੋ, ਤੁਸੀਂ ਦੇ ਕੇ ਆਈਆਂ ਹੋਣੀਆਂ ਬਣਦੇ ਨੂੰ।
ਹੋਰ ਕੀ, ਅਸੀਂ
ਅਸੀਂ ਖਾਧੇ ਹੋ ਆ।
ਖੁੱਲ ਗਈ?
ਖਾਂਦੇ ਰਹੀਦਾ।
ਹੋਰ।
ਹੈ, ਖੁੱਲੀ ਨਹੀਂ ਆ, ਖੁੱਲਦੀ ਨਹੀਂ।
ਖੁੱਲ ਗਈ? ਇੱਦਾਂ ਨਹੀਂ ਖੁੱਲਣੀ।
ਏਦਾਂ ਨਹੀਂ ਖੋਲਣੀ।
ਮੂੰਹ ਨਾ ਖੋਲੋ।
ਉਹ ਦੰਦ ਹਿਲਾ ਲੈਣੇ, ਦੰਦ ਹਿਲਾ।
ਤੇਰੇ ਹੱਥ ਤੇ ਲੱਗ ਜਾਣਾ। ਉਹ ਲੱਗ ਗਿਆ।
ਉਹ ਤੇ ਭਾਈ ਤੋਂ ਘਲਾ ਕੇ ਆਣਾ ਸੀਗਾ। ਹੈ ਨੀ ਇੱਥੇ ਬੋਟੂ ਛੋਟੂ
ਖੋਲੋ ਯਾਰ।
ਅੰਦਰ ਚਾਬੀ ਦੇਖ ਹੋਣੀ।
ਚੱਲੀ ਜਾਂਦਾ।
ਹੁਣ ਸੋਡਾ ਖੋਲ,
ਬੰਦ ਕਰ ਦੋ।
ਇਹ ਚਾਬੀ ਇਹ ਖੋਲਣ ਵਾਲੀ।
ਸੋਡਾ ਖੋਲਣ ਵਾਲੀ।
ਮੂੰਹ ਨਾ ਖੋਲ ਦੇਣਾ।
ਦੰਦ ਨਾ ਹਿਲਾ ਲਈ।
ਲੈ, ਦੰਦ ਕੱਢ ਦੇਣਾ ਤੇਰਾ ਬਾਹਰ ਇਹਨੇ।
ਜਾਂ ਤੁਹਾਡੇ ਕੋਲ ਹੈਗੀ ਚਾਬੀ, ਫੇਰ ਕਾਹਤੇ ਤਾਲੇ ਮਾਰ?
ਕਿੱਥੇ ਆ? ਸਾਨੂੰ ਕੀ ਪਤਾ ਕਿੱਥੇ ਆ।
ਯਾਰ, ਮੈਨੂੰ ਵੀ ਦੇਵੋ।
ਏਦਾਂ ਦੀ ਕੋਈ ਚਾਬੀ ਹੋਵੇ।
ਇਹ ਕਿੱਥੋਂ ਖੁਲਾਉਣ ਚੱਲੀ ਆ?
ਇੰਨਾ ਥੋੜੋ ਖੁੱਲਣੀ। ਏਦਾਂ ਦੂਈ ਚ ਪਾ ਕੇ, ਬਾਂਹ ਚ ਪਾ ਕੇ ਖੋਲ।
ਬਾਂਹ ਵੀ ਅੰਗੂਠਾ ਗੋਟਣ ਨਹੀਂ ਚੱਲਦਾ ਹੈਗਾ ਅੱਜ ਕੱਲ੍ਹ।
ਇਹ ਵੀ ਨਹੀਂ ਤਿੱਖਾ ਹੈਗਾ ਵੀ ਗੋਲ ਆ ਕੁੰਡਾ।
ਆਈ ਗੋਲੀ ਆ।
ਇਹ ਵੀ ਨਹੀਂ ਤਿੱਖਾ, ਇਹ ਵੀ ਗੋਲਾ ਹੀ ਆ।
ਉਹ ਨੀ ਮਾਤਾ ਦਾ।
ਆਣਾ ਆਣਾ।
ਉਹ ਤਿੱਖਾ ਆ। ਮਾਤਾ ਤੇ ਇੱਕ ਲਾ ਲਓ।
ਖਾਲਾ ਮਾਤਾ।
ਆਹ ਫੜ ਪਹਿਲਾਂ।
ਏਦਾਂ।
ਲਿਆ ਮਾਤਾ।
ਸਾਡੀ ਬੋਤਲ ਨਹੀਂ ਖੋਲਦੀ ਬਾਅਦ ਚੋਂ।
ਕਿੰਨਾ ਟਾਈਮ ਲਾਤਾ ਸੀ ਇੱਕ ਬੋਤਲ ਦੇ ਖੋਲਣ। ਲਿਆਓ।
ਤੁਸੀਂ ਦੱਸੋ ਅਸੀਂ ਕਿੱਦਾਂ ਖੋਲੀਏ?
ਗੋਡਿਆਂ ਤੇ ਲੈ ਕੇ ਮਾਂ ਖੋਲ ਕੇ ਦੇਖਦਾ।
ਓ।
ਕਿਤੇ ਝੋਲੀ ਤੇ ਨਾ ਢੇਰੀ ਹੋਈ ਆ।
ਏਦਾਂ ਨਹੀਂ ਖੁੱਲਣੀ, ਹੱਥ 'ਚ ਪਾ ਕੇ ਖੋਲ।
ਮੈਂ ਦੇਖਣਾ
ਇੱਧਰ ਖੋਲ ਲੈਣੀ ਆ।
ਓ ਦੇਖੋ,
ਰਹਿ ਗਈ। ਤੈਨੂੰ ਕਿਹਾ ਸੀ ਡੁੱਲ ਨਾ ਜਾਵੇ।
ਕੱਪੜੇ।
ਕੱਪੜੇ ਵੀ ਲਵੇੜ ਲੈ।
ਇਹ ਟੇਢੀ ਕਰੀ ਜਾਂਦੀ, ਸਿੱਧੀ ਕਰਕੇ ਖੋਲ।
ਚੱਲ ਮਾੜਾ ਹੀ ਆ, ਕੁੜੀ ਬਹੁਤਾ ਨਹੀਂ।
ਉਹ ਮਾਤਾ।
ਏਦਾਂ ਉੱਪਰੋਂ ਚੱਕ ਕੇ ਮੈਨੂੰ।
ਉਹ ਕਰ
ਐ
ਲੈ, ਥੱਲੇ
ਦਿੰਦੇ ਸਾਫ।
ਟੀਸ਼ੂ ਨਾ ਲੈ ਲੈ।
ਸਿੱਟ।
ਟੀਸ਼ੂ ਇੱਧਰ ਹੈਗਾ ਆ। ਕਿੰਨਾ ਜੋਖਮ ਉਠਾਉਣਾ ਪਿਆ ਮਾਤਾ ਜੀ ਦੇ ਕੜੇ ਨਾਲ ਹੀ ਇਹ ਜੋਖਮ ਪੂਰਾ ਹੋਇਆ ਮਾਤਾ ਜੀ।
ਸਿੰਘਾਂ ਦੇ ਕੜੇ ਨੇ ਕੰਮ ਕੀਤਾ।
ਹਮ।
ਲਓ ਵੀ, ਕੱਪੜੇ ਗੰਦੇ ਕਰਤੇ ਇਹਨਾਂ ਦੇ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ।
ਐਦ ਥੱਲੇ ਰੱਖ ਕੇ ਐਦਾਂ ਖੁੱਲੀ ਦੀ ਆ।
ਚਲੋ।
ਇਹਨੂੰ ਕਿਹਾ, ਮੈਂ ਤਾਂ ਇਹਨੂੰ ਪਹਿਲਾਂ ਹੀ ਬੋਲਿਆ, ਮੈਂ ਕਿ ਝੋਲੀ ਦੇ ਨਾ ਢੇਰੀ ਲਾ ਲਈ।
ਚਲੋ ਵੀ ਸਾਡੀ ਕਿੱਦਾਂ ਕਹਿੰਦੇ ਹੁੰਦੇ ਆ, ਬੋਤਲ ਖੁੱਲ ਚੁੱਕੀ ਆ।
ਬੜਾ ਜ਼ੋਰ ਦੋਸ਼ ਲਾਉਣਾ ਪਿਆ, ਰੋਲਾ ਰੱਪਾ ਪੈ ਗਿਆ, ਇੱਕ ਬੋਤਲ ਨੇ ਰੋਲਾ ਰੱਪਾ ਪਵਾਤਾ। ਚਲੋ ਹੁਣ ਅਸੀਂ ਖਾਈਏ।
ਇੱਥੇ ਪਾਣੀ ਮਾਰੀਏ।
ਬੀਬੀ ਖਾ ਕੇ ਦੱਸੋ। ਸੌਸ ਪਾ ਦਈਏ। ਲੈ ਵੀ ਬੀਬੀ, ਸੌਸ ਪਾ ਲਾ। ਦੇ ਪੈ ਗਈ ਬੀਬੀ ਦੀ ਸੌਸ।
ਜਾਂ ਕੋਈ ਨਹੀਂ, ਸਵਾਦ ਲੱਗੂਗੀ।
ਲਿਆ ਕੇ
ਇਹਨੂੰ ਪਲੇਟ ਦੇ ਦੇ ਮੰਮੀ ਨੂੰ, ਇਹ ਚ ਰੱਖ ਲੈ।
ਆ ਲੈ ਬੀਬੀ, ਇੱਥੇ ਰੱਖ ਕੇ ਖਾ।
ਖਾ, ਇੱਥੇ ਢੋਲਾ ਲਾਉਣਾ ਦੀ ਆਪਣੇ ਦੇ ਨਾਲ।
ਤੂੰ ਕੋਈ ਨਹੀਂ, ਤੂੰ ਹੋਰ ਲੈ ਲੈਂਦੇ ਆ।
ਕੋਈ ਨਹੀਂ, ਆ ਲੈ, ਏਦਾਂ ਕਰ ਲਾ।
ਆ ਇੱਕ ਪੀਸ ਹੋਰ ਦੇ ਦੇ।
ਚੱਲ।
ਮੈਂ ਕਿਹਾ ਆਪਣਾ ਪੰਜਾ ਪਲੇਟ
ਆ ਲਓ, ਖਾਈ ਜਾ।
ਲੈ ਖਾ, ਹੋ ਜਾਓ।
ਚੱਲ ਹਰਜਿੰਦਰ, ਹੁਣ ਦੇ, ਹੁਣ ਦੱਸ ਬੋਲ ਕੇ ਸਾਰਾ।
ਉੱਪਰ ਘੁਮਾ ਲਾ ਉਹਦੇ।
ਖਾ ਮਾਤਾ, ਕਿੱਦਾਂ ਦਾ ਲੱਗਾ?
ਇਹ ਨਹੀਂ, ਉਹ ਲਿਆਣੀ ਸੀ ਪਲਾਸਟਿਕ ਵਾਲੀ ਬੋਤਲ।
ਇਹਨੂੰ ਪਲਾਸਟਿਕ ਤੋਂ।
ਹਾਂ ਹਾਂ, ਮੱਤ ਕਰਾਤੀ ਮਾਤਾ ਨੂੰ, ਖੁਸ਼ ਕਰਤਾ। ਮਾਤਾ ਬੜੀ ਖੁਸ਼ ਹੋ ਗਈ sandwich ਖਾ ਕੇ। ਚਟਣੀ ਆ ਜਾ।
ਤਾਂ ਡੋਲ ਲੈਣੀ ਹੁਣ ਉੱਤੇ।
ਇਕੱਠੀ ਡਿੱਗਣੀ, ਇਕੱਠੀ ਡਿੱਗਣੀ।
ਫੇਰ ਨਹੀਂ ਜਾਣੀ ਮੇਰੇ ਤੇ।
ਥੱਲੇ ਕਰ, ਥੱਲੇ ਕਰ ਆਪਣਾ ਇਹ ਹੱਥ।
ਹਾਂ ਹਾਂ ਹਾਂ, ਬਹਿ ਗਈ, ਬਹਿ ਗਈ। ਜਾ ਲੰਦੇ, ਆ ਲੰਦੇ, ਆ ਲੰਦੇ।
ਇਹ ਵੀ ਨਹੀਂ।
ਬਸ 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 ਬਸ।
ਇਹਦੇ ਪੈਕਟੀਆਂ ਜਿਹੀਆਂ ਲੈ ਆਂਦੇ, ਉਹ ਵਧੀਆ ਸੀਗੀਆਂ। ਦੱਸੋ ਜੀ ਹੁਣ ਖਾ ਕੇ।
ਬਹੁਤ ਸਵਾਦ ਆ ਗਿਆ ਮੰਮੀ। ਬੀਬੀ, ਹੱਥ ਕਰਾਤੀ ਮੰਮੀ ਨੇ, ਐਨ ਮਜ਼ਾ ਆ ਗਿਆ। ਇਹ ਬੋਤਲ ਨੇ ਸਾਰਾ ਜ਼ੋਰ ਲਾ ਦਿੱਤਾ ਸਾਰਿਆਂ ਦਾ।
ਇਹ ਵੀ ਕੜੇ ਨੇ ਨਾ ਕਮਾ ਕਰ।
ਹੱਥ
ਵਧੀਆ ਬਣੇ।
ਬਾਹਰ ਬਾਹਰ ਖਾਣ ਨੂੰ ਦਿਲ ਕਰਦਾ।
ਖਾਈ ਜਾਓ, ਬਾਰ ਬਾਰ ਖਾਓ।
ਲੋ ਜੀ, ਇੱਧਰ ਮੰਮੀ ਜੀ ਨੇ ਤਿੰਨ ਪਾਤੇ ਤਵੇ ਤੇ, ਤੇ ਹੁਣ ਅਸੀਂ ਖਾਵਾਂਗੇ। ਬੀਬੀ ਜੀ ਦਾ ਖਾਂਦੇ ਹੋਏ ਮਜ਼ੇ ਦੇ ਨਾਲ, ਕਹਿੰਦੇ ਸਵਾਦ ਹੀ ਬੜੇ ਬਣੇ ਆ।
ਹੋਰ ਇਹ ਤਾਂ ਕਲਾਸ ਜਿਹਾ ਲੱਗਦਾ ਪਿਆ।
ਨਿਆਣਿਆਂ ਵਾਂਗੂ।
ਆਹ ਲਓ ਜੀ, ਸਾਡੇ ਹੋ ਗਏ sandwich ਤਿਆਰ।
ਹਾਂ ਲੋ।
ਹੁਣ ਅਸੀਂ ਸਿਲੰਡਰ ਵੀ ਬੰਦ ਕਰਿਆ ਵਾ, ਪਰ ਗਰਮ ਆ, ਤਵਾ ਗਰਮ ਸੀਗਾ।
ਆਹੋ, ਗਰਮ
ਹੁਣ ਇਹਨਾਂ ਨੂੰ ਅਸੀਂ ਖਾ ਕੇ ਦੱਸਾਂਗੇ।
ਆ ਜੀ, ਕਰਦ ਦੀ ਲੋੜ ਹੀ ਨਹੀਂ ਸਾਨੂੰ ਏਦਾਂ।
ਚੈੱਕ ਕਰੋ ਤੁਸੀਂ, ਚੈੱਕ ਕਰੋ।
ਹਾਂਜੀ, ਟਿਸ਼ੂ ਤੇ ਪਾ ਕੇ ਦਿਖਾ ਦਿਓ ਇੱਕ ਵਾਰ।
ਅੱਛਾ ਜੀ, ਲਓ ਜੀ, ਆ ਲਓ ਜੀ,
ਲੋ ਜੀ, sandwich ਤਿਆਰ।
ਸਾਡਾ ਹੋ ਗਿਆ।
ਲੋ ਜੀ, ਜਿਹਨੇ ਖਾਣਾ ਆ ਜਾਵੇ। ਹਾਂਜੀ, ਲੋ ਜੀ, ਲਿਆਓ ਜੀ, ਫੜਾਓ ਜੀ, ਅਸੀਂ ਖਾਵਾਂਗੇ।
ਚਾਕੂ ਨੂੰ ਤਿਆਰ ਕਰ
ਲਓ ਜੀ, ਖਾਓ ਜੀ।
ਲਓ, ਲਿਓ ਜੀ।
ਹਾਂਜੀ।
ਹੁਣ ਅਸੀਂ ਹੋ ਗਏ ਵਿਹਲੇ, ਹੁਣ ਅਸੀਂ ਖਾਵਾਂਗੇ।
ਹਾਂਜੀ, ਲੋ ਜੀ, ਹਲਵਾਈ ਜੀ ਨੇ ਵੀ ਚੱਕ ਲਿਆ। ਹਲਵਾਈ ਜੀ ਨੇ ਤਾਂ ਵਧੀਆ ਹੀ ਕਹਿਣਾ, ਪਰ ਬਣਿਆ ਵੀ ਵਧੀਆ ਹੀ ਆ।
ਬਹੁਤ ਵਧੀਆ,
ਹਲਵਾਈ ਜੀ ਅੱਤ ਕਰਾ ਦਿੰਦੇ ਆ।
ਬਹੁਤ ਸਵਾਦ ਬਣੇ ਆ।
ਹਾਂ ਹਾਂਜੀ, ਅੱਜ ਸੋਸ ਦੀ ਬੋਤਲ ਨੇ ਹੀ ਬੜਾ ਜ਼ੋਰ ਲਗਾਤਾ ਸਾਰਿਆਂ ਦਾ ਬਾਰੀ ਸਿਰ। ਔਰ ਤੁਹਾਨੂੰ ਕਿੱਦਾਂ ਦਾ ਲੱਗਾ sandwich ਬਣਾਇਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਘਰੇ, ਬਹੁਤ ਸਵਾਦ ਬਣਿਆ। ਅਸੀਂ ਤਾਂ ਸਾਰਾ ਹੀ ਪੈਕਟ ਹੀ ਖਤਮ ਕਰਤਾ
ਦੋ ਡੇਢ ਪੈਕਟ,
ਸਾਰਿਆਂ ਨੇ। ਹਾਂਜੀ, ਬੜਾ ਸਵਾਦ ਬਣਿਆ। ਹੂੰ ਹੂੰ
ਚਾਰ ਚਾਰ ਪੀਸ ਆ ਗਏ ਸਾਰਿਆਂ ਨੂੰ। ਜਿੰਨੇ ਬਾਜ਼ਾਰ ਤੋਂ ਲੈਣੇ ਲੈਣ ਬਹੁਤ ਔਖਾ ਸੀਗਾ ਜਦ, ਇਹ ਤਾਂ ਹਜ਼ਾਰ ਰੁਪਈਆ ਲੱਗੇਗਾ।
ਹੂੰ ਹੂੰ। ਹੋਰ ਮੰਮੀ ਜੀ?
ਹੋਰ ਬਸ ਠੀਕ ਠਾਕ। ਹੁਣ ਵੇਟ ਕਰਦੇ, ਕੱਪੜੇ ਧੋਣੇ ਸੀਗੇ, ਲਾਈਟ
ਲਾਈਟ ਆਂਦੀ ਨਹੀਂ, ਸਾਰੇ ਪਾਸੇ ਗਈ ਉਹ ਲਾਈਟ ਕਹਿੰਦੇ ਅੱਜ ਦਾ ਦਿਨ।
ਅੱਜ ਚੱਲ ਗਈ, ਪਤਾ ਨਹੀਂ ਕੀ ਹੋਇਆ।
ਠੀਕ।
ਹਾਂਜੀ।
ਚਲੋ ਲਾਈਟ ਦੀ ਵੇਟ ਕਰਦੇ ਆ ਹੁਣ ਅਸੀਂ। ਹਾਂਜੀ
ਦਾ ਡਬਲਾਂ ਦਾ ਆਪਣਾ ਕਿਉਂ ਮੰਮੀ?
ਅੱਛਾ।
ਹਾਂਜੀ, ਚਾਚਾ ਜੀ ਆਏ ਹੋਏ ਆ ਕਹਿੰਦੇ ਕੈਨੇਡਾ ਤੋਂ ਮਿਲਣ। ਹੋਰ ਸੁਣਾਓ ਚਾਚਾ ਜੀ, ਭੂਆ ਜੀ ਕਿੱਦਾਂ?
ਸਾਰੇ ਠੀਕ ਠਾਕ ਆ। ਤੈਨੂੰ ਬਹੁਤ ਚੇਤੇ ਕਰਦੀ ਤੇਰੀ ਭੂਆ।
ਸਾਰੀ ਫੈਮਿਲੀ? ਅੱਛਾ ਜੀ, ਠੀਕ।
ਹਾਂ, ਤੇਰੀਆਂ ਮੂਵੀਆਂ ਮੈਂ ਉਹਨੂੰ ਦਿਖਾਉਂਦਾ ਹੁੰਦਾ ਆ ਵੀ ਆਹ ਦੇਖ ਲੈ।
ਅੱਛਾ ਜੀ, ਹਾਂ <laughs> ਠੀਕ ਹੈ।
ਹਾਂ, ਰੋਜ਼ ਮੂਵੀ ਪਾਉਂਦੀ ਆ ਕੁੜੀ।
ਹਾਂਜੀ ਹਾਂਜੀ ਹਾਂਜੀ।
ਇਹਦੇ ਘਰ ਹੀ ਸੋਣਾ ਹੁੰਦਾ ਰਹਿਣਾ ਸਾਰਾ ਦਿਨ ਦੀ ਚੰਗੀ ਗੱਲ।
ਹੂੰ।
ਨਾਲੇ ਇਹ ਨਾ ਹੁਣ ਤਾਂ ਚੱਲ ਸਾਡੀ ਉਹ ਸੰਦੀਪ ਦੀ ਕੁੜੀ ਬੜੀ ਹੋ ਗਈ, ਛੋਟੀ ਹੁੰਦੀ ਐ ਉਹਦੀ ਕਾਪੀ ਲੱਗਦੀ ਸੀਗੀ। ਉਹ ਤਾਂ ਹੁਣ ਤਕੜੀ ਹੋਈ ਉਦਾਂ, ਐਂ ਦੇਖਣ ਉਦਾਂ ਹੀ ਲੱਗਦੀ ਸੀ। ਮੰਮੀ ਨੇ ਕਹਿਣਾ ਇਹ ਸਾਡੀ ਕੁੱਤੇ ਦੀ ਪਨੀਤ ਹੈਗੀ ਆ, ਐਨ ਉਦਾਂ ਦੀ ਆ। ਕਾਕੇ ਦਾ ਉੱਥੇ ਉਦਾਂ ਦੀ, ਉਹਦੇ ਪਰ ਐਨ ਦੋ ਜਣੀਆਂ ਇੱਕੋ ਜਿਹੀਆਂ ਲੱਗਦੀਆਂ। ਮੱਗ ਜਿਹਾ ਨੇ ਦਿੱਤਾ ਸੀ ਮੇਰੇ ਖਿਆਲ ਮੰਮੀ ਨੂੰ।
ਉਧਰ ਦੋਏ ਸਾਡੇ ਬੱਚੇ ਠੀਕ ਠਾਕ।
ਲੋ ਜੀ, ਚਾਚਾ ਜੀ ਚੱਲੇ ਹਨ।
ਆਵਾਂਗੇ ਕੋਈ ਨਹੀਂ।
ਮੈਂ ਤੇ ਪਿੰਡ ਦਾ ਨਹੀਂ ਹੋਣਾ। ਹੋਣਾ ਮੈਂ ਉੱਥੇ ਜਸਵੰਤ ਕੋਲੇ ਹੀ।
ਕੋਈ ਨਹੀਂ, ਕੋਈ ਨਹੀਂ। ਆਪ ਮਿਸ ਕਾਲ ਮਾਰ ਦਿਓ ਮੇਰੇ ਫੋਨ ਤੇ, ਫੋਨ ਕਰਕੇ ਆਵਾਂ।
ਆਹੋ, ਹੈਗਾ ਮੇਰੇ ਕੋਲ ਨੰਬਰ?
ਹੈ?
ਹੈਗਾ ਨੰਬਰ?
ਹੈਗਾ
ਆਹੋ,
ਹਾਂ
ਨਹੀਂ ਤੁਹਾਡੇ ਕੋਲ? ਅੱਛਾ, ਉਹੀ ਨੈੱਟ ਤੇ ਨਹੀਂ, ਇੱਕ ਵਾਰੀ ਮਾਰ ਦਿਓ ਮਿਸ ਕਾਲ।
ਤੁਹਾਡਾ ਹੈਗਾ ਹੀ ਹੈ। ਆਹੋ, ਮੇਰਾ ਵੀ ਉਹੀ ਚੱਲਦਾ।
ਆ ਠੀਕ ਹੈ।
ਉੱਚੇ ਵਾਲੇ, ਉੱਚੇ ਵਾਲੇ।
ਆ ਠੀਕ ਹੈ, ਠੀਕ।
ਠੀਕ।
ਕਿੱਦਾਂ?
ਫੋਨ ਕਰਕੇ ਆਵਾਂਗੇ ਨਾ।
ਆਹ ਫੋਨ ਕਰ ਦਿਓ ਮੈਨੂੰ ਜਾਂ ਮੈਂ ਕਰ ਦੂੰਗਾ ਜਦੋਂ ਮੈਂ ਪਿੰਡ ਹੋਇਆ।
ਹਾਂ, ਆ ਠੀਕ ਹੈ।
ਇਸ ਤੋਂ ਬਾਅਦ ਚਾਚੇ ਹੋਣੀ ਆ ਜਾਣਾ, ਫਿਰ ਮੈਂ ਉੱਥੇ ਹੋਣਾ।
ਫੇਰ ਅਸੀਂ ਮਿਲਣ ਜਾਵਾਂਗੇ ਚਾਚਾ ਜੀ ਨੂੰ।
ਆ ਠੀਕ ਹੈ।
ਹਾਂਜੀ, ਚੰਗਾ ਜੀ। ਹੈ।
ਚੰਗਾ ਜੀ, ਠੀਕ।
ਆ ਨਿਕਲ ਜਾਂਦੀ ਪੱਕੀ ਪੱਕੀ ਆ, ਮੂਹਰੇ ਆ ਜਾਣਾ।
ਹੋਰ। ਅੱਛਾ।